ਨਿਰਭੈ ਪੋਸਟ ਵਿੱਚ ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਪਿੰਡ ਜੰਡਪੁਰ ਦੀ ਗੱਲ ਕਰਾਂਗੇ। ਪਿੰਡ ਜੰਡਪੁਰ ਦੇ ਨੌਜਵਾਨ ਦੇ ਵੱਲੋਂ ਇੱਕ ਨੌਜਵਾਨ ਸਭਾ ਬਣਾਈ ਗਈ ਹੈ, ਜਿਸ ਦੇ ਵਿੱਚ ਪ੍ਰਵਾਸੀ ਪਰਿਵਾਰਾਂ ਦੇ ਬਾਰੇ ਅਹਿਮ ਫੈਸਲੇ ਲਿੱਤੇ ਗਏ ਹਨ ਕਿ ਜਿਵੇਂ ਕਿ ਪ੍ਰਵਾਸੀ ਪਰਿਵਾਰ ਦੇ ਜੇ ਕੋਈ ਵੀ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਕੀਤੀ ਗਈ ਹੈ। ਤੇ ਦੂਜੀ ਗੱਲ ਕਿ ਇਹਦੇ ਵਿੱਚ ਜਿਹੜੇ ਪ੍ਰਵਾਸੀ ਪਰਿਵਾਰਕ ਦੇ ਜਿਹੜੇ ਜਿਵੇਂ ਉਹਦੇ ਗੁਟਕਾ ਵਗੈਰਾ ਖਾਂਦੇ ਨੇ, ਪਾਨ ਖਾਂਦੇ ਨੇ, ਬਾਰ-ਬਾਰ ਕਿਸੇ ਦੀਵਾਰਾਂ ਦੇ ਉੱਤੇ ਥੁੱਕਦੇ ਨੇ, ਤੇ ਉਹਦੇ ਬਾਰੇ ਵੀ ਇਹ ਫੈਸਲਾ ਲਿੱਤਾ ਗਿਆ ਕਿ ਇਹ ਚੀਜ਼ ਨਹੀਂ ਕਰਨਗੇ। ਇੱਕ ਪ੍ਰਵਾਸੀ ਪਰਿਵਾਰ ਦੇ ਵੱਲੋਂ ਜਿਵੇਂ ਇੱਕ ਕਮਰੇ ਵਿੱਚ ਚਾਰ ਪੰਜ ਮੈਂਬਰ ਰਹਿੰਦੇ ਨੇ, ਉਹਨਾਂ ਦੇ ਵੱਲੋਂ ਦੋ ਮੈਂਬਰਾਂ ਨੂੰ ਕੀਤਾ ਗਿਆ ਕਿ ਇੱਕ ਕਮਰੇ ਦੇ ਵਿੱਚ ਕਿ ਦੋ ਬੰਦੇ ਰਹਿਣਗੇ। ਤੇ ਤੀਜਾ, ਇਹਨਾਂ ਦੇ ਵਿੱਚ ਇੱਕ ਅਹਿਮ ਫੈਸਲਾ ਹੋਰ ਲਿੱਤਾ ਗਿਆ ਹੈ ਕਿ ਨੌਜਵਾਨ ਸਭਾ ਦੇ ਵੱਲੋਂ ਕਿ ਜਿਹੜੇ ਇਹਦੇ ਪਿੰਡ ਦੇ ਵਿੱਚ ਪ੍ਰਵਾਸੀ ਪਰਿਵਾਰ ਜਿਵੇਂ ਕੋਈ ਰਹਿੰਦੇ ਨੇ, ਉਹਨਾਂ ਦੇ ਜਿਵੇਂ ਵਿਆਹ ਕਰਦੇ ਆ ਜਾਂ ਉਹਨਾਂ ਦੇ ਕੋਈ ਬੱਚਾ ਅੱਗੋਂ ਹੁੰਦਾ ਆ, ਤਾਂ ਉਹਨਾਂ ਦੇ 2100 ਰੁਪਈਆ ਪਿੰਡ ਦੇ ਵੱਲੋਂ ਦਿੱਤਾ ਜਾਏਗਾ। ਇਹ ਨੌਜਵਾਨ ਸਭਾ ਵੱਲੋਂ ਅਹਿਮ ਫੈਸਲਾ ਲਿੱਤਾ ਗਿਆ ਹੈ। ਤਾਂ ਬਾਕੀ ਇੱਥੋਂ ਦੇ ਐਮਸੀ ਗੁਰਿੰਦਰ ਸਿੰਘ ਚੀਮਾ ਜੀ ਕੀ ਕਹਿੰਦੇ ਨੇ ਇਸ ਦੇ ਬਾਰੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਆ।
ਜ਼ਮੀਨ ਜ਼ਮੀਨ ਤੈਨੂੰ ਮੈਂ ਫੋਨ ਕਰਦਾ ਫ੍ਰੀ ਹੋ ਥੋੜਾ ਦੇ ਮੈਨੂੰ ਟਾਈਮ 15-20 ਮਿੰਟ। ਹਾਂ, ਮਾੜਾ ਜਿਹਾ ਗੁਰਦੁਆਰੇ 'ਚ ਖੜੇ ਆਪਾਂ, ਮੈਂ ਕਰਦਾ ਤੈਨੂੰ ਫੋਨ।
ਸਰ, ਤੁਸੀਂ ਇੱਥੇ ਦੇ ਐਮਸੀ ਹੋ, ਇਹ ਕੀ ਮਤਾ ਪਾਇਆ ਗਿਆ ਨਵਾਂ?
ਠੀਕ ਹੈ।
ਸਰ, ਇਹ ਮਤਾ ਨਹੀਂ ਜੀ, ਇੱਕ ਅਪੀਲ ਹੈ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਵੀ ਜਿਹੜੇ ਪ੍ਰਵਾਸੀ ਹੈ ਜ਼ਿਆਦਾਤਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਫਿਰ ਭੱਜ ਜਾਂਦੇ ਆ, ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ ਜੀ। ਜਿਨ੍ਹਾਂ ਨੇ ਵੀ ਕਿਰਾਏ 'ਤੇ ਰੱਖਣੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਦੂਜਾ ਜੀ, ਇਹਨਾਂ ਦੇ ਜੋ ਇਹ ਥੋੜ ਥੋੜ 'ਤੇ ਥੁੱਕਦੇ ਫਿਰਦੇ ਆ ਜੀ, ਧਾਰਮਿਕ ਸਥਾਨ ਹੈ ਸਾਡੇ, ਗੁਰਦੁਆਰਾ, ਮੰਦਿਰ, ਸਾਰੇ ਧਾਰਮਿਕ ਸਥਾਨ ਹੈ, ਇਹ ਦੇਖਦੇ ਨਹੀਂ ਆਲਾ ਦੁਆਲਾ ਜੀ, ਜਾਂਦੇ ਜਾਂਦੇ ਮੋਟਰਸਾਈਕਲ 'ਤੇ ਥੁੱਕ ਜਾਂਦੇ ਆ ਜੀ। ਉੱਥੇ ਬੇਅਦਬੀ ਹੁੰਦੀ ਹੈ ਜੀ, ਇਸ ਕਰਕੇ ਇਹ ਸਟੈਪ ਚੱਕਿਆ ਗਿਆ ਜੀ। ਅਤੇ ਤੀਜਾ ਜਿਹੜਾ ਰਾਤ ਨੂੰ 9 ਵਜੇ ਤੋਂ ਬਾਅਦ ਜੀ ਇਹ ਇੱਕ ਮੋਟਰਸਾਈਕਲ 'ਤੇ ਚਾਰ ਚਾਰ ਬੰਦੇ ਬਿਠਾ ਰੱਖਿਆ ਜੀ, ਬਗੈਰ ਜ਼ਰੂਰਤ ਤੋਂ, ਬਗੈਰ ਕਿਸੇ ਕੰਮ ਤੋਂ ਗਲੀਆਂ ਦੇ ਵਿੱਚ ਗੇੜੇ ਮਾਰਦੇ ਫਿਰਦੇ ਆ ਜੀ। ਕਈ ਵਾਰ ਅਸੀਂ ਰੋਕ ਕੇ ਇਹਨਾਂ ਨੂੰ ਪੁੱਛਿਆ ਵੀ ਭਾਈ ਤੁਹਾਨੂੰ ਕੋਈ ਐਮਰਜੈਂਸੀ ਹੈ, ਕੋਈ ਕੰਮ ਹੈ? ਨਹੀਂ ਜੀ, ਅਸੀਂ ਤਾਂ ਐਂ ਚੱਲੇ ਤੇ ਜੀ, ਬਸ ਅਸੀਂ ਤਾਂ ਊਂ ਇੱਧਰ ਨੂੰ ਚੱਲੇ ਤੇ ਜੀ। ਕੋਈ ਇਹਨਾਂ ਪਾ ਠੋਸ ਕਾਰਨ ਨਹੀਂ ਹੁੰਦਾ ਜੀ। ਇਸ ਕਰਕੇ ਇਹਨਾਂ ਨੂੰ ਕਿਹਾ ਵੀ 9 ਵਜੇ ਤੋਂ ਬਾਅਦ ਭਾਈ ਬਗੈਰ ਕੰਮ ਤੋਂ ਬਾਹਰ ਨਹੀਂ ਤੁਸੀਂ ਜਾਣਾ ਹੈਗਾ। ਤੀਜਾ ਇੱਕ ਜਿਹੜਾ ਇਹ ਬਗੈਰ ਕੱਪੜਿਆਂ ਤੋਂ ਜੀ ਸਵੇਰੇ ਜਦੋਂ ਬਜ਼ੁਰਗ ਲੇਡੀਜ਼ ਗੁਰਦੁਆਰਾ ਸਾਹਿਬ ਆਉਂਦੇ ਆ ਜਾਂ ਮੰਦਰ ਜਾਂਦੇ ਆ, ਇਹ ਮੂੰਹ ਦੇ ਵਿੱਚ ਦਾਤਣ ਕੱਛਾ ਪਾ ਕੇ ਓਲ ਓਲ ਕਰਦੇ ਫਿਰਦੇ ਆ ਜੀ। ਸੋ ਇਹ ਸਭ ਤੋਂ ਬੜੀ ਪ੍ਰੋਬਲਮ ਹੈ ਜੀ। ਬਾਕੀ ਇੱਕ ਨਾਬਾਲਗ ਬੱਚੇ ਜਿਹੜੇ ਇਹਨਾਂ ਦੇ ਛੋਟੇ, ਉਹ ਮੋਟਰਸਾਈਕਲ ਬਗੈਰ ਨੰਬਰ ਪਲੇਟ ਤੋਂ, ਬਗੈਰ ਕਾਸੀ ਤੋਂ ਭਜਾਈ ਫਿਰਦੇ ਆ ਜੀ। ਉਹ ਬਹੁਤ ਸਮੱਸਿਆ ਹੈ ਜੀ।
ਤੀਜੀ ਇੱਕ ਜਿਹੜੇ ਪਾਣੀ ਦੇ ਇਹਨਾਂ ਨੇ ਕਨੈਕਸ਼ਨ ਵੀ ਲਏ ਹੋਏ ਆ ਜੀ। ਇੱਕ ਕਨੈਕਸ਼ਨ ਦੇ ਉੱਪਰ ਜੀ ਇੱਕ ਬੜਾ ਪੀਜੀ ਖੜ੍ਹਿਆ, ਜਿਹਦੇ ਵਿੱਚ 50-60 ਬੰਦੇ ਰਹਿੰਦੇ ਆ ਜੀ। ਇੱਕ ਕਨੈਕਸ਼ਨ ਹੈ, ਉਹ ਬਾਕੀ ਲੋਕਾਂ ਨੂੰ, ਉਸ ਗਲੀ ਦੇ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਆਉਂਦੀ, ਕਿਉਂਕਿ ਉਹਨਾਂ ਦਾ 24 ਘੰਟੇ ਟੁੱਲੂ ਪੰਪ ਚੱਲੀ ਜਾਂਦਾ। ਇਹ ਵੀ ਬੜੀ ਇੱਕ ਪਾਣੀ ਦੀ ਸਮੱਸਿਆ ਹੈ, ਸਫਾਈ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ। ਇਸ ਕਰਕੇ ਇਹ ਸਾਰੇ ਹੀ ਆਪਾਂ ਨੇ ਸਟੈਪ ਚੱਕੇ ਜੀ, ਸਾਰੇ ਨੌਜਵਾਨਾਂ ਵੱਲੋਂ, ਪਿੰਡ ਵੱਲੋਂ, ਇਹ ਸਾਰੇ ਦਾ ਸਾਂਝਾ ਇੱਕ ਬੋਰਡ ਬਣਾ ਕੇ ਲਾਏ ਗਏ ਆ ਵੀ ਭਾਈ ਜੇ ਤੁਸੀਂ ਇਸ ਪਿੰਡ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਇਹ ਨਿਯਮ ਪ੍ਰਵਾਨ ਕਰਨੇ ਪਊਗੇ, ਇਹ ਤੁਹਾਨੂੰ ਨਿਯਮ ਮੰਨਣੇ ਪਊਗੇ।
ਇਹ ਸਹਿਮਤੀ ਹੋ ਚੁੱਕੀ ਪਿੰਡ ਵਾਲੀ ਸਾਰੀ?
ਹਾਂਜੀ, ਇਹ ਪਿੰਡ ਵੱਲੋਂ ਇੱਕ ਦਿਨ ਇਕੱਠ ਕਰਕੇ ਸਹਿਮਤੀ ਕਰੀ ਗਈ ਹੈ ਜੀ। ਸਾਰੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਆਹੀ ਕਿਹਾ ਗਿਆ ਵੀ ਆਪਾਂ ਇਸ, ਕਿਉਂਕਿ ਤੁਸੀਂ ਦੇਖਿਆ ਜੀ ਹਰੇਕ ਸੁਸਾਇਟੀ ਦੇ ਬਾਹਰ ਵੀ ਬੋਰਡ ਲੱਗਿਆ ਵਾ ਹੁੰਦਾ ਵੀ ਇੱਥੇ 11 ਵਜੇ ਤੋਂ ਬਾਅਦ ਤੁਸੀਂ ਅੰਦਰ ਨਹੀਂ ਜਾ ਸਕਦੇ, ਜਾਂ ਜੇ ਕੋਈ ਆਉਂਦਾ ਏ ਤਾਂ ਉਹ ਸੁਸਾਇਟੀ ਦੇ ਮੂਹਰੇ ਜਿਹੜੇ ਸਿਕਿਉਰਿਟੀ ਗਾਰਡ ਹੈ ਉਹ ਵੀ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਤੁਹਾਡਾ ਬੰਦਾ ਮਿਲਣ ਆਇਆ ਜੀ ਫਲਾਣੇ ਨਾਮ ਦਾ, ਇਹਨੂੰ ਭੇਜੀਏ ਜੀ।
ਟੋਟਲ ਕਿੰਨੇ ਕਿੰਨੇ ਤੁਹਾਡੇ ਹਿਸਾਬ ਨਾਲ ਪ੍ਰਵਾਸੀ ਇਸ ਪਿੰਡ 'ਚ?
ਇਸ ਪਿੰਡ ਦੇ ਵਿੱਚ 500 ਦੇ ਪਲੱਸ ਬੰਦੇ ਰਹਿੰਦੇ ਆ ਜੀ।
ਤੇ ਜੇਕਰ ਇਹ ਨਹੀਂ ਕੋਈ ਵੀ ਹਦਾਇਤਾਂ ਦੀ ਪਾਲਣਾ ਹੁੰਦੀ ਤਾਂ ਫਿਰ ਅਗਲਾ ਕਾਰਵਾਈ ਕੀ ਹੋਏਗੀ?
ਅੱਗੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਊਂਗੇ ਜੀ ਭਾਈ ਜਿਹੜੀ ਵੈਰੀਫਿਕੇਸ਼ਨ ਹੋਣ ਦੇ ਹਿਸਾਬ ਨਾਲ ਹੀ ਜਿਹੜੇ ਵਧੀਆ ਬੰਦੇ ਆ ਉਹ ਰਹਿਣਗੇ ਜੀ, ਜਿਹੜੇ ਕ੍ਰਿਮੀਨਲ ਜਾਂ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਆ ਉਹ ਵੈਸੇ ਹੀ ਭੱਜਣਾ ਜੀ।
ਜਿਹੜੇ ਨੀਚੇ ਇੱਕ ਤੁਸੀਂ ਹੋਰ ਲਿਖਿਆ ਬੱਚਾ ਜੰਮਣ ਤੇ ਵਿਆਹ ਤੇ ਜਿਹੜੀ ਵਧਾਈ ਲਿਖੀ ਗਈ ਹੈ।
ਇਹ ਤਾਂ ਨਗਰ ਕੌਂਸਲ ਦੇ ਵਿੱਚ ਆਪਣਾ ਮਤਾ ਵੀ ਪਾਸ ਹੋਇਆ ਸੀ ਜੀ, ਉਸ ਮਤੇ ਦੇ ਆਧਾਰ 'ਤੇ ਹੀ ਲਿਖਿਆ ਗਿਆ ਵੀ ਜਿਹੜਾ ਬੱਚਾ ਜੰਮੂਗਾ ਉਸ 'ਤੇ ਜਿਹੜੇ ਆਪਣੇ ਹਿਜੜੇ ਆਉਂਗੇ ਜੀ ਉਹ 2100 ਅਤੇ ਵਿਆਹ 'ਤੇ, ਮੁੰਡੇ ਦੇ ਵਿਆਹ 'ਤੇ 3100 ਰੁਪਈਆ, ਇਹ ਸਾਰੇ ਸ਼ਹਿਰ ਦੇ ਵਿੱਚ ਹੀ ਲਾਗੂ ਹੈ। ਤਾਂ
ਤੁਸੀਂ ਵੀ ਬਿਲਡਰ ਹੋ, ਤੁਹਾਡੇ ਕੋਲ ਵੀ ਪ੍ਰਵਾਸੀ ਕੰਮ ਕਰਦੇ ਹੋਣੇ, ਲੱਗਦਾ ਨਹੀਂ ਵੀ ਕੋਈ ਦਿੱਕਤ ਆਊਗੀ?
ਨਹੀਂ, ਕੰਮ ਕਰਨ ਦਿੱਕਤ ਦੀ ਗੱਲ ਨਹੀਂ ਹੈ ਜੀ। ਜਿਹੜਾ ਕੰਮ ਕਰਨਾ ਅਲੱਗ ਚੀਜ਼ ਹੈ ਜੀ, ਜਾਂ ਹੁੱਲੜਬਾਜ਼ੀ ਕਰਨਾ ਤਾਂ ਚਾਹੇ ਪੰਜਾਬੀ ਹੋਵੇ ਚਾਹੇ ਨੋਨ ਪੰਜਾਬੀ ਹੋਵੇ, ਜਾਂ ਗੰਦਗੀ ਫੈਲਾਉਣਾ ਆ ਪੰਜਾਬੀ ਹੋਵੇ ਜਾਂ ਨੌਨ ਪੰਜਾਬੀ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਇਹ ਸਾਰਿਆਂ ਵਾਸਤੇ ਹੀ ਹੈ ਜੀ, ਪਿੰਡ ਦੇ ਬੰਦਿਆਂ ਵਾਸਤੇ ਵੀ ਹੈ ਜੀ।
ਠੀਕ। ਸਰ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਮਤਾ ਪਾਇਆ ਗਿਆ?
ਮੇਰਾ ਨਾਮ ਹੈ ਸੱਜਣ ਸਿੰਘ ਜੀ, ਪਿੰਡ ਜੰਡਪੁਰ ਜੀ ਆਪਣਾ। ਮਤਾ ਤਾਂ ਇਹੀ ਪਾਇਆ ਜੀ ਆਪਾਂ ਨੇ, ਜਿਹੜੇ ਇਹ ਬਈਏ ਪ੍ਰਵਾਸੀ ਮਜ਼ਦੂਰ ਆ ਜੋ ਵੀ ਰਹਿੰਦੇ ਜੀ ਪਿੰਡਾਂ 'ਚ, ਇਹਨਾਂ ਬਹੁਤ ਗੰਦਗੀ ਫੈਲਾਈ ਵੀ ਹੈ ਜੀ। ਸਾਡੇ ਧੀਆਂ ਭੈਣਾਂ ਵੀ ਗੁਰਦੁਆਰੇ 'ਚ ਵੀ ਆਉਂਦੀਆਂ ਜੀ ਸਾਂਝ ਸਵੇਰ, ਇਹ ਕੱਛੇ ਬਨੈਣਾਂ ਪਾ ਕੇ ਘੁੰਮਦੇ ਜੀ। ਇਹ ਧੀਆਂ ਭੈਣਾਂ ਨੂੰ ਬਹੁਤ ਔਖਾ ਜੀ, ਸਾਨੂੰ ਬਹੁਤ ਇਹਨਾਂ 'ਤੇ ਖਤਰਾ ਹੀ ਹੈ ਜੀ ਭਈਆਂ ਤੋਂ। ਬੱਚੇ ਸਾਡੇ ਛੋਟੇ ਛੋਟੇ ਜਵਾਕ ਹੈ ਜੀ, ਉਹਨੂੰ ਤੰਗ ਕਰਦੇ ਜੀ ਇਹ। ਇਹਦੇ ਬੱਚੇ 10-10 15-15 ਬੱਚੇ ਇਹਦੇ ਦਿਨ 'ਚ ਘੁੰਮਦੇ ਇੱਥੇ ਪਿੰਡ 'ਚ ਪੂਰਾ, ਜਣੋ ਕੋਈ ਰੋਕ ਟੋਕ ਨਹੀਂ, ਕੁਛ ਨਹੀਂ ਹੈਗਾ ਜੀ। ਇਹਨੂੰ ਕੋਈ ਜਿੰਨਾ ਵੀ ਸਮਝਾਈ ਉਹ ਸਮਝਦੇ ਵੀ ਹੈ ਨਹੀਂ ਇਹ ਜੀ। ਇੱਕ ਲੇਖੇ ਦੇ ਡੰਗਰ ਹੈ ਜੀ ਇਹ।
ਹਾਂ ਜੀ।
ਕੀ ਕੀ ਤੁਸੀਂ ਲਿਖਿਆ, ਕੀ ਕੀ ਹੈ ਬੋਰਡ ਦੇ ਵਿੱਚ ਜਿਹੜਾ?
ਬਾ ਉਹੀ ਮਤੇ ਪਾਏ ਜੀ, ਅਸੀਂ ਪਾਏ ਵੀ ਇਹਨਾਂ ਬਾਰੇ ਹੀ ਪਾਏ ਮਤੇ ਜਿਹੜੇ ਆਪਣਾ ਵੀ ਇੱਕ ਤਾਂ 9 ਵਜੇ ਤੇ ਪਹਿਲਾਂ ਪਹਿਲਾਂ ਪਿੰਡ ਚ ਆਓ ਜੀ, 9 ਵਜੇ ਦੇ ਬਾਅਦ ਨਹੀਂ ਆਉਣਾ ਜੀ ਹੈ, ਰਾਤ ਦਾ ਟਾਈਮ ਜਿਹੜਾ ਸਮਾਂ ਜੀ ਇਹਦਾ। ਬਾਕੀ ਜਿਹੜੇ ਰਹਿੰਦੇ ਵੀ ਆਪਣੇ ਘਰ ਘਰ ਜਿਹਦੇ ਜਿਹਦੇ ਕਿਰਾਏ ਪਰ ਦਏ ਮਕਾਨ ਜਿਨ੍ਹਾਂ ਇਹ ਬੰਦਿਆਂ ਨੇ ਜੀ, ਉਹ ਆਪਣਾ ਆਪ ਜ਼ਿੰਮੇਦਾਰ ਹੋਣਗੇ ਜੀ ਬੰਦਿਆਂ ਦੇ ਜੀ ਉਹਦੇ। ਸਫਾਈ ਜੋ ਵੀ ਹੈ, ਗੰਦਗੀ ਫੈਲਾਉਂਦੇ ਜੀ, ਉਹ ਵੀ ਕੂੜਾਦਾਨ ਉਹ ਆਪ ਰੱਖਿਆ ਜਾਵੇ ਜੀ, ਜਿਹੜੇ ਬੰਦਿਆਂ ਨੇ ਰੱਖੇ ਵੀ ਜੀ ਇਹ।
ਟੋਟਲ ਕਿੰਨੇ ਕੁ ਹੈ ਤੁਹਾਡੇ ਹਿਸਾਬ ਨਾਲ ਪਿੰਡ 'ਚ?
400-500 ਭਈਆ ਜੀ।
ਤੇ ਉਹਨਾਂ ਨੇ ਜਦ ਤੁਸੀਂ ਇੱਥੋਂ ਜਾਣਗੇ, ਤੁਹਾਨੂੰ ਲੱਗਦਾ ਨਹੀਂ ਉਹਦੇ ਨਾਲ ਵੀ ਕੋਈ ਹੋਰ ਨੁਕਸਾਨ ਵੀ ਹੋ ਸਕਦਾ ਜੇ ਉੱਥੋਂ ਚਲੇ ਜਾਂਦੇ ਆ ਤਾਂ?
ਨੁਕਸਾਨ ਤਾਂ ਕੋਈ ਨਹੀਂ ਹੈਗਾ, ਨੁਕਸਾਨ ਕੋਈ ਇਹੋ ਜਿਹਾ ਨਹੀਂ ਹੈਗਾ ਜੀ, ਨੁਕਸਾਨ ਦੀ ਕੋਈ ਚੱਕਰ ਨਹੀਂ ਹੈਗਾ ਜੀ। ਪਹਿਲਾਂ ਵੀ ਚੱਲੇ ਰਹੇ ਸਿਸਟਮ ਜੀ, ਹੁਣ ਵੀ ਚੱਲੀ ਜਾਣਾ ਸਿਸਟਮ ਦਾ ਜੀ।
ਜੇਕਰ ਉਹ ਨਹੀਂ ਮੰਨਦੇ ਜਾਂ ਕੋਈ ਗਲਤ ਕੰਮ ਫੇਰ ਕਰਦੇ ਆ ਤਾਂ ਕੀ ਕਾਰਵਾਈ ਹੋਏਗੀ?
ਤਾਂ ਫਿਰ ਕਾਰਵਾਈ ਕਰੀ ਜਾਊਗੀ ਜੀ, ਕਾਨੂੰਨੀ ਕਾਰਵਾਈ ਕਰੀ ਜਾਊਗੀ ਉਹਨਾਂ 'ਤੇ ਜੀ, ਜਿਹੜਾ ਕੋਈ ਨਹੀਂ ਮੰਨੂਗਾ ਜੀ।